ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜ ਦੋਸਤੋ ਭਦੌੜ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਇੱਥੋਂ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਹੁਣ ਤੱਕ ਜਿਹੜੀਆਂ ਵੀਡੀਓ ਬਣਾਉਂਦੇ ਸੀ ਆਪਾਂ ਜਾਣਦੇ ਹਾਂ ਵੀ ਬਾਈ ਦਾ ਵਪਾਰ ਦਾ ਕੰਮ ਆ ਤੇ ਚੰਗੀ ਟੌਪ ਦੀ ਐਚ ਐਫ ਇੱਥੇ ਵਿਕਰੀ ਵਾਲੀ ਆਉਂਦੀ ਹੈ। ਗਾਵਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਪਰ ਹੋਮ ਬਰੀਡ ਜਿਹੜੀ ਕਹਿ ਲਓ ਜਾਂ ਪਿਛਲੇ ਟਾਈਮ 'ਚ ਕੁਛ ਇਦਾਂ ਦੀਆਂ ਵਹਿੜਾਂ ਬਾਈ ਨੇ ਇੱਥੇ ਖਰੀਦ ਲਈਆਂ ਸੀ, ਜਿਨ੍ਹਾਂ ਦੇ ਸਿਰ ਤੇ ਆਏ ਸਾਲ ਮੇਲਿਆਂ ਦੇ ਵਿੱਚੋਂ ਹੁਣ ਪੋਜੀਸ਼ਨ ਬਾਈ ਨੂੰ ਹਾਸਲ ਹੁੰਦੀ ਹੈ। ਇੱਕ ਹੀ ਮੇਲਾ ਗਾਵਾਂ ਦਾ ਹੋ ਕੇ ਹਟਿਆ ਦੋਸਤੋ, ਜਿਹੜਾ ਹਨੂੰਮਾਨਗੜ੍ਹ ਦੇ ਵਿੱਚ ਹੋਇਆ, ਤੇ ਦੋ ਸਾਹਮਣੇ ਰੱਖੀਆਂ ਹੋਈਆਂ ਟਰੋਫੀਆਂ ਦੱਸਦੀਆਂ ਵੀ ਉੱਥੋਂ ਵੀ ਬਾਈ ਨੇ ਬਾਜੀ ਮਾਰੀ ਹੈ। ਇਹਨਾਂ ਸੰਬੰਧੀ ਗੱਲਬਾਤ ਥੋੜੀ ਬਹੁਤ ਕਰਾਂਗੇ, ਕਿਉਂਕਿ ਜਿਹੜਾ ਹੁਣ ਸੀਜ਼ਨ ਹੈ, ਸਿਆਲ ਹੈ, ਤਾਂ ਇਹ ਸਿਆਲ ਗਾਵਾਂ ਦੇ ਮੇਲਿਆਂ ਦਾ ਹੁੰਦਾ। ਇੱਕ ਮੇਲਾ ਹੁਣ ਬਾਰਾਂ ਤੇਰਾਂ ਤਰੀਕ ਤੋਂ ਫੇਰ ਸ਼ੁਰੂ ਹੋ ਜਾਣਾ ਹਰਿਆਣੇ ਦੇ ਵਿੱਚ ਪੀਡੀਐਫਏ ਸੰਸਥਾ ਵੱਲੋਂ। ਉੱਥੇ ਫੇਰ ਬਾਈ ਨੇ ਪਸ਼ੂ ਲੈ ਕੇ ਜਾਣੇ ਆ, ਜਿੱਤੇ ਪਸ਼ੂ ਸਪੈਸ਼ਲ ਦਿਖਾਵਾਂਗੇ। ਸੁੱਖ ਚਾਹੀਦੀ ਹੈ ਪੀਡੀਐਫਏ ਮੇਲੇ ਤੋਂ ਬਾਅਦ ਚ ਜਾਂ ਜਿਹੜਾ ਹੋਣ ਵਾਲਾ ਮੇਲਾ ਜਿਹੜਾ ਹੋਊਗਾ ਉਹ ਤੋਂ ਬਾਅਦ ਚ। ਪਰ ਆਪਾਂ ਪਹਿਲਾਂ ਥੋੜੀ ਜਾਣਕਾਰੀ ਲੈਂਦੇ ਹਾਂ ਇਹਨਾਂ ਟਰੋਫੀਆਂ ਬਾਰੇ, ਫਿਰ ਇਹ ਗਾਵਾਂ ਜਿਹੜੀਆਂ ਵਿਕਰੀ ਵਾਲੀਆਂ, ਇਹਨਾਂ ਦੇ ਵਿੱਚ ਤਿੰਨ ਗਾਵਾਂ ਸੂਈਆਂ ਵੀਆਂ, ਇੱਕ ਗੱਭਣ ਖੜੀ ਹੈ ਤੇ ਦੋ ਜਰਸੀ ਵੱਛੀਆਂ। ਸੋ ਟੋਟਲ ਨਗ ਛੇ ਇਸ ਵੀਡੀਓ 'ਚ ਹੋਣਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਆਪਦੀ ਸਮਝ ਨਾਲ ਖਰੀਦੋ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਆਓ ਮਿਲਦੇ ਹਾਂ ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਪਹਿਲਾਂ ਤਾਂ ਮੁਬਾਰਕਾਂ ਬਾਈ, ਸ਼ੁਰੂਆਤ ਬੜੀ ਸੋਹਣੀ ਹੋਈ ਹੈ।
ਬਸ ਸ਼ੁਕਰ ਆ ਮਾਲਕ ਦਾ ਬਾਈ, ਭਰਾਵਾਂ ਦਾ ਪਿਆਰ ਤੇ ਦੂਜਾ ਇਹ ਕਰਮਾਂ ਵਾਲੀਆਂ ਜਿਨ੍ਹਾਂ ਦੀ ਆਪਾਂ ਸੇਵਾ ਕਰਦੇ ਆ, ਇਹਨਾਂ ਨੇ ਆਪਾਂ ਨੂੰ ਕਿਤੇ ਪਿੱਠ ਨਹੀਂ ਵਿਖਾਈ।
ਹੂੰ ਹੂੰ ਸਹੀ ਹੈ। ਅੱਛਾ, ਇਸ ਸੀਜ਼ਨ ਦਾ ਪਹਿਲਾ ਮੇਲਾ ਹੀ ਸੀ ਜਿਹੜਾ ਹਨੂੰਮਾਨਗੜ੍ਹ ਚ ਹੋ ਕੇ ਹਟਿਆ, ਇਹ ਮੇਰੇ ਖਿਆਲ 'ਚ ਇੱਕ ਦੋ ਤਿੰਨ ਦਾ ਸੀ ਬਾਈ।
ਹਾਂਜੀ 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 ਵੀਰੇ, ਇਹ ਇੱਕ ਦੋ ਤਿੰਨ ਦਾ ਸੀਗਾ, ਹਨੂੰਮਾਨਗੜ੍ਹ ਹੋਇਆ ਇਹ ਮੇਲਾ, ਆਰ ਬੀ ਸੀ ਵੱਲੋਂ ਕਰਾਇਆ ਗਿਆ ਹੈਗਾ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹ ਵੈਸੇ ਤਾਂ ਦੋ ਟਰੋਫੀਆਂ ਪਈਆਂ, ਕਿਹੜੀ ਕਿਹੜੀ ਕੈਟਾਗਰੀ 'ਚ ਹਿੱਸਾ ਲਿਆ ਸੀ?
ਤੇ ਜੀ ਵੀਰੇ, ਇੱਕ ਤਾਂ ਜਗਜੀਤ ਆਪਣੇ ਕੋਲੇ ਬੱਚੇ ਆਹ ਜਿਹੜੇ ਆਪਣੇ ਹੋਮ ਬਰੀਡ ਕੀਤੇ ਵੇ ਆ ਘਰੇ, ਜਿਹੜੇ ਆ ਹੁਣ ਸੱਤ ਅੱਠ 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 ਨੌ ਨੌ ਮਹੀਨੇ ਦੀਆਂ, ਜਿਹੜੇ ਡਾਇਰੈਕਟ ਆਪਣੇ ਹੱਥੀਂ ਘਰੇ ਸੀਮਨ ਲਵਾ ਕੇ ਘਰੇ ਕਾਵਿੰਗ ਹੋਈ ਵੀ ਹੈ ਜਦੋਂ ਗਾਈਆਂ ਪਹਿਲਾਂ ਲਈਆਂ ਸੀ, ਉਹਨਾਂ ਚੋਂ ਆਪਣੀਆਂ ਚਾਰ ਵੱਛੀਆਂ ਪਾਈਆਂ ਸੀਗੀਆਂ ਬਾਈ।
ਹੂੰ ਠੀਕ ਹੈ, ਠੀਕ ਹੈ, ਠੀਕ। ਹੂੰ ਹੂੰ
ਜਾਣੀ ਜਿਹੜਾ ਆਪਾਂ ਪਹਿਲਾ ਦੂਜਾ ਮੇਨ ਮੰਨ ਲੈਂਦੇ ਹਾਂ, ਇੱਕ ਦੂਜਾ ਆਪਣਾ ਸੀ, ਇੱਕ ਪੰਜਵਾਂ ਆਪਣਾ, ਛੇਵਾਂ ਉਹ ਮਗਰਲੇ ਛੇ ਤਿੰਨੇ ਚਾਰੇ ਵੀ ਆਪਣੀ ਸੀ, ਤੇ ਜਾਣੀ ਮੇਨ ਆਪਣਾ ਦੂਜਾ ਸੀ ਛੋਟੇ ਬੱਚਿਆਂ 'ਚ।
ਹੂੰ ਠੀਕ ਹੈ, ਛੋਟੇ ਬੱਚਿਆਂ ਚੋਂ। ਤੇ ਇੱਕ ਦੂਜੀ ਟਰੋਫੀ ਹੋਰ ਆ ਨਾਲ।
ਜੀ ਬਾਈ ਜੀ। ਜਿਹੜੀ ਦੂਜੀ ਟਰੋਫੀ ਆ ਵੀਰੇ, ਉਹ ਡਾਕਟਰ ਦਿਓਲ ਦੀ ਬਰੀਡ ਕੀਤੀ ਵੀ ਗਬੈੜ ਆ, ਉਹਨਾਂ ਤੋਂ ਲਈ ਆ, ਦਿਓਲ ਡੇਅਰੀ ਫਾਰਮ ਵਾਲਿਆਂ ਤੋਂ ਲਈ ਸੀਗੀ ਇੱਕ ਦੀ ਚੰਗੇ ਮੁੱਲ ਦੀ ਵੱਛੀ।
ਹੂੰ ਹੂੰ ਠੀਕ ਹੈ।
ਉਹ ਦੋ ਦੰਦ ਵੱਛੀ ਵੀਰੇ ਆਪਾਂ ਅਡਲਟ ਗਾਈਆਂ 'ਚ ਪਾਈ ਸੀ, ਅਡਲਟ 'ਚ ਪਾਈ ਸੀ ਅਸੀਂ ਨਾ, ਉਹ ਭੁਲੇਖੇ 'ਚ ਰਹਿ ਗਏ ਦੋ ਦੰਦ ਇਦਾਂ ਵੀ ਨਾ ਮਿਲਕ ਬਿਊਟੀ ਬਰੀਡ ਵਾਲਾ ਹੋਣਾ, ਪਰ ਉਹ ਦੋ ਦੰਦ ਹੀਫਰਾਂ ਦਾ ਹੋਇਆ ਸੀ ਜਿਹੜੀਆਂ ਪ੍ਰੈਗਨੈਂਟ ਹੁੰਦੀਆਂ।
ਦੋ ਦੰਦ ਅਡਲਟ ਚ ਪਾਈ ਮਿਲਕ ਬਿਊਟੀ। ਹਾਂ, ਅੱਛਾ
ਤੇ ਫਿਰ ਸਾਡੇ ਕੋਲੇ ਆਪਸ਼ਨ ਨਾ ਹੋਣ ਕਾਰਨ ਫਿਰ ਅਸੀਂ ਦੋ ਦੰਦ ਵੱਛੀ ਵੱਡੀਆਂ ਗਾਈਆਂ 'ਚ ਦੂਜਾ ਨੰਬਰ ਲਿਆ।
ਅੱਛਾ, ਉੱਥੇ ਦੂਜੇ ਨੰਬਰ ਤੇ ਆ ਗਈ, ਵੱਡੀ ਗੱਲ ਆ ਨਾ।
ਜੀ ਬਾਈ ਜੀ। ਜੀ
ਅੱਛਾ, ਅੱਗੇ ਹੁਣ ਮੇਲਾ ਇੱਕ ਮੇਰੇ ਖਿਆਲ ਚ ਬਾਰਾਂ ਤੇ।
ਹਾਂ ਬਾਈ, ਆਪਾਂ ਮਾਲ ਵੀ ਬਹੁਤ ਭਰਾਵਾਂ ਦਾ ਫੋਨ ਆਇਆ, ਵੀਡੀਓ ਨਹੀਂ ਬਣਦੀ। ਉਹ ਵੀਡੀਓ ਇੱਕ ਤਾਂ ਵਿਆਹ 'ਚ ਬਿਜ਼ੀ ਸੀ, ਇੱਕ ਫਿਰ ਤੁਹਾਨੂੰ ਪਤਾ ਜਦੋਂ ਇਸ ਪਾਸੇ ਧਿਆਨ ਹੋਵੇ ਫਿਰ ਨਹੀਂ ਵੀਡੀਓ ਲੋਟ ਆਉਂਦੀ ਵਿੱਚ, ਫਿਰ ਇੱਧਰ ਧਿਆਨ ਜੇ ਉਧਰੋਂ ਧਿਆਨ ਘਟਾਉਣੇ ਆ ਫਿਰ ਔਖਾ ਹੋ ਜਾਂਦਾ ਵਾ, ਮੇਲਾ ਸਿਰ ਤੇ ਆ।
ਹੂੰ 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 ਹੁਣ ਫਿਰ ਜਿਹੜਾ
ਹੁਣ ਵੀ ਆਪਣੀਆਂ ਲਾਸਟ ਵੀਡੀਓ ਆ, ਉਦੋਂ ਬਾਅਦ ਆਪਾਂ ਫਿਰ ਪੰਦਰਾਂ ਤੋਂ ਬਾਅਦ ਮਾਲ ਲੈਣਾ ਸ਼ੁਰੂ ਕਰਾਂਗੇ, ਫਿਰ ਕੰਟੀਨਿਊ ਕਰਾਂਗੇ।
ਫਿਰ ਆਪਾਂ ਕੰਟੀਨਿਊ ਕਰਦੇ ਜਾਂਗੇ ਨਾ।
ਫਿਰ ਜਨਵਰੀ 'ਚ ਮੇਲਾ ਸ਼ੁਰੂ ਹੋਣਾ ਡੀ ਐਫ ਏ, ਫਿਰ ਉਦੋਂ ਆਪਾਂ ਪੰਜ ਸੱਤ ਦਿਨ ਫਿਰ ਬੰਦ ਕਰਕੇ ਫਿਰ ਪੀ ਡੀ ਐਫ ਏ
ਠੀਕ ਹੈ, ਫਿਰ ਰੁਕਾਂਗੇ, ਫਿਰ ਪੀ ਡੀ ਐਫ ਆ ਜਾਣਾ। ਸਹੀ ਹੈ। ਸੋ ਦੋਸਤੋ ਇਹ ਦੋ ਟਰੋਫੀਆਂ ਇਹ ਤੁਹਾਨੂੰ ਸ਼ੁਰੂ ਚ ਤਾਂ ਦਿਖਾਤੀਆਂ ਕਿਉਂਕਿ ਬਾਈ ਦੀ ਸ਼ੁਰੂਆਤ ਨਵੇਂ ਸਾਲ ਦੀ ਕਹਿ ਸਕਦੇ ਹੁੰਦੇ ਆ, ਕਿਉਂਕਿ ਨਵਾਂ ਸਾਲ ਸਿਆਲ 'ਚ ਹੀ ਸ਼ੁਰੂ ਹੁੰਦਾ ਮੇਲਿਆਂ ਵਾਲਾ। ਸੋ ਇੱਕੋ ਮੇਲੇ 'ਚ ਦੋ ਟਰੋਫੀਆਂ ਬਾਈ ਨੇ ਲਿਆਂਦੀਆਂ ਤੇ ਸੁੱਖ ਚਾਹੀਦੀ ਹੈ, ਸਿਆਲ ਸਿਆਲ ਰੌਣਕ ਲੱਗੀ ਰਹਿਣੀ ਹੈ। ਸੋ ਆਓ ਇਹਨਾਂ ਦੀ ਡਿਟੇਲ ਪੁੱਛੀਏ ਜਿਹੜੇ ਪਸ਼ੂ ਅੱਜ ਬਾਈ ਕੋਲ ਵਿਕਰੀ ਵਾਲੇ ਆ। ਜਿਹੜੇ ਜੇਤੂ ਪਸ਼ੂ ਆ ਦੋਸਤੋ, ਸਪੈਸ਼ਲ ਵੀਡੀਓ ਬਣਾਵਾਂਗੇ ਇਸ ਮੇਲੇ ਤੋਂ ਬਾਅਦ।
ਉਹ ਬਣਾਵਾਂਗੇ ਵੀਰੇ। ਆਪਣਾ ਮੇਲਾ ਹੋ ਲੈਣ ਦੋ, ਇਹ ਤੋਂ ਬਾਅਦ ਫਿਰ ਆਪਣੇ ਕੋਲ ਸਪੇਸ ਹੋ ਜੂਗੀ, ਫਿਰ ਦਿਨ ਵੀ ਹੋਣਗੇ।
ਹੂੰ ਹੂੰ ਹੂੰ
ਐਤਕੀ ਸੁੱਖ ਚਾਹੀਦੀ ਆਪਾਂ ਕਰਨੀ ਤਾਂ ਪ੍ਰਮਾਤਮਾ ਨੇ ਛੇ ਸੱਤ ਐਨੀਮਲ ਪਾਉਣੇ ਆ, ਜਾਣੀ ਉਧਰੋਂ ਡਰਾਈ ਗਾਈਆਂ ਗੀਆਂ, ਉਹਨਾਂ ਦੀ ਕਟਿੰਗ ਕੁਟਿੰਗ ਕਰਾਉਣੀ ਹੈ, ਤਾਂ ਹੀ ਆ ਵੀ ਨਾ ਗਾਈਆਂ ਵੇਚ ਕੇ ਫਿਰ ਅਸੀਂ ਫ੍ਰੀ ਹੋ ਕੇ ਫਿਰ ਇਧਰੋਂ ਬੰਦ ਕਰ ਦਾਂਗੇ।
ਠੀਕ ਹੈ, ਸਹੀ ਹੈ। ਹੂੰ ਓਕੇ ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਖੜੀ ਹੈ ਬਾਈ, ਕਿੰਨਾ ਟਾਈਮ ਲਊ ਹਜੇ?
ਇਹ ਦੂਜਾ ਸੂਆ ਜਗਜੀਤ ਵੀਰੇ, ਇਹਦੇ ਮੰਨ ਕੇ ਚੱਲੋ ਤੁਸੀਂ ਮੇਰੇ ਮੁਤਾਬਕ ਪੰਜ ਛੇ ਦਿਨ ਹਫਤਾ ਖੁੱਲਾ ਲੈ ਜੂ।
ਠੀਕ ਹੈ।
ਜਿਹੜੇ ਹਿਸਾਬ ਨਾਲ ਇਹਦਾ ਸਟਰਕਚਰ, ਇਹਦੀ ਬਾਡੀ ਬਣਤਰ ਆ, ਵਧੀਆ ਥਾਂ ਚਲੀ ਜਾਵੇ, ਆਪਾਂ ਬਾਹਲਾ ਨਹੀਂ ਕਹਿੰਦੇ।
ਹੂੰ
ਬਾਕੀ ਸੀਜ਼ਨ ਆ ਦੁੱਧ ਦਾ, ਹੁਣ ਹੁਣ ਤਾਂ ਨਾਰਮਲ ਗਾਂ ਵੀ ਜਿਹੜਾ ਸੀਜ਼ਨ ਆ, ਕਿਉਂ ਫੀਡ ਖਾਧੀ ਜਾਣੀ ਆ ਮੂਹਰੇ, ਉਹ ਵੀ ਗਾਂ ਦੁੱਧ ਦਿੰਦੀ ਆ, ਘੱਟ ਤੋਂ ਘੱਟ ਚਾਲੀ ਕਿਲੋ ਦੁੱਧ ਦੇ ਦੂ ਯਾਰ।
ਹੂੰ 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 ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ?
ਡਿਮਾਂਡ ਜਗਜੀਤ ਵੀਰੇ ਮੁੱਲ ਜਿਹੜਾ ਮਰਜ਼ੀ ਕਰ ਲਗੇ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦੇ।
ਠੀਕ ਹੈ, ਖੋਲੋ ਬਈ ਇਹਨੂੰ। ਸੋ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਦੋ ਲੱਖ ਤੇ ਪੰਜ ਹਜ਼ਾਰ ਦੀ ਇਹ ਗਾਂ ਮਿਲੂਗੀ, ਦੂਜਾ ਸੂਆ ਹੈ, ਬਹੁਤ ਸੋਹਣੀ ਬਣਤਰ ਹੈ। ਤੁਸੀਂ ਢਾਂਚੇ ਦੀ ਇਸ ਵੈੜ ਨੂੰ ਦੇਖ ਰਹੇ ਹੋਵੋਗੇ, ਕਾਫੀ ਨਰੋਈ ਤੁਹਾਨੂੰ ਨਜ਼ਰ ਆਊਗੀ, ਉੱਤੋਂ ਬਿਲਕੁਲ ਸਿੱਧੀ ਹੈ, ਸਟ੍ਰੇਟ ਹੈ।
ਬਾਕੀ ਮੇਨ ਜਿਹੜੇ ਆਪਣੇ ਵੀਰੇ ਪੁਆਇੰਟ ਆ, ਅਡਰ ਦੀ ਬਣਾਵਟ ਦੇਖੋ, ਅਟੈਚ ਰਹਿਣਾ ਪੁੱਤ, ਇੱਧਰ ਕੱਢ, ਤਿਲਕ ਨਾ ਜਾਵੇ ਮੈਟਾਂ ਤੇ,
ਹੂੰ ਸੋ ਬਾਡੀ ਦੇ ਨਾਲ ਹਵਾਨਾ ਪੂਰਾ ਅਟੈਚ ਆ ਵੀਰੇ। ਇਧਰਲੇ ਪਾਸੇ ਤੋਰੀ, ਮੈਟ ਤੇ ਨਾ ਤੋਰ, ਥੋੜਾ ਜਿਹਾ ਗਿੱਲਾ ਮੈਟ ਤਿਲਕਦਾ, ਅੰਦਰ ਨੂੰ ਲੈ ਜੀ ਭਾਵੇਂ ਸਿੱਧੀ, ਕੋਈ ਚੱਕਰ ਨਹੀਂ ਹੈ।
ਮੈਟ ਗਿੱਲਾ ਵਾ, ਥਾਂ ਤਿਲਕੂ ਪੁੱਤ ਵੱਛੀ ਦੇ।
ਸੋ ਹੁਣ ਫੇਰ ਵੈੜ ਨੂੰ ਦੇਖੋ ਦੋਸਤੋ, ਕਾਫੀ ਚੰਗਾ ਹਵਾਨਾ ਅੱਗੋਂ ਤੇ ਪਿਛਾਉਂ ਵੀ ਸੋਹਣਾ ਦਿਸਦਾ ਹੈ। ਸੋ ਇਹ ਦੂਜਾ ਸੂਆ ਇਸ ਵੈੜ ਨੇ ਸੂਣਾ ਹੈ, ਗੱਭਣ ਆ ਜੇ। ਸੋ ਰੇਟ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਆ ਸਾਰੇ ਪਸ਼ੂਆਂ ਦੀ, ਕੋਸ਼ਿਸ਼ ਰਹੂਗੀ ਤੁਸੀਂ ਆਪਦੀ ਪਸੰਦ ਦਾ ਪਸ਼ੂ ਆ ਕੇ ਦੇਖਿਓ, ਕੋਲ ਖੜ ਕੇ ਤਸੱਲੀ ਕਰਕੇ ਖਰੀਦੋ।
ਐਂ ਕਢਾ ਦੇ ਜਿਹੜਾ ਪੁੱਤ,
ਕਢਾ ਦੇ ਬਈ ਅੰਦਰ ਅੰਦਰ ਗੇੜਾ ਕਢਾ ਦੇ ਬਈ, ਉੱਥੋਂ ਅੱਗੋਂ ਕਰਕੇ ਮੋੜ।
ਗਿੱਲੇ ਥਾਂ ਨਾ ਪੈਰ ਤਿਲਕਦੇ ਆ।
ਹੂੰ ਸੋ ਇਹ ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਦੋਸਤੋ, ਹਜੇ ਜਿਹੜਾ ਥਾਂ ਉਹ ਸੁੱਕਿਆ ਨਹੀਂ ਗਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਕ ਵਾਈਟ ਰੰਗ ਚ ਵੈੜ।
ਇੱਕ ਵੀਰੇ ਮੈਂ ਵਿੱਚੇ ਹੀ ਬੋਲਦਾ, ਤੁਹਾਡੀ ਗੱਲ ਦੇ ਸਹਿਮਤ। ਇੱਕ ਤਰੀਕ ਅੱਜ ਨੌ ਦਸੰਬਰ ਆ ਨਾ, ਤੇ ਨੌ ਵੱਜ ਕੇ ਅਠਵੰਜਾ ਮਿੰਟ ਦਸ ਵੱਜ ਗਏ।
ਹੂੰ ਠੀਕ ਹੈ,
ਉਹ ਵਿੱਚ ਵੀਰੇ ਕਹਿੰਦੇ ਹੁੰਦੇ ਵੀ ਇੱਕ ਵਾਰੀ ਨਾ ਤਰੀਕ ਮੈਂਸ਼ਨ ਕਰ ਦਿਆ ਕਰੋ। ਚੱਲ ਬੇਟਾ।
ਠੀਕ ਹੈ। ਸੋ ਦੋਸਤੋ ਨੌ ਤਰੀਕ ਹੈ ਤੇ ਦਸ ਵੱਜ ਗਏ ਆ, ਨੌ ਵੱਜ ਕੇ ਅਠਵੰਜਾ ਕੁ ਮਿੰਟ ਹੈਗੇ ਆ। ਸੋ ਦੋ ਨੰਬਰ ਤੇ ਜਿਹੜੀ ਵਾਈਟ ਵੈੜ ਆ ਕਾਲੇ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ ਪਹਿਲਣ ਵੱਛੀ ਆ, ਇਹਨੇ ਚੌਕ ਦਾ ਇੱਕ ਦੰਦ ਚੱਕ ਲਿਆ, ਇਹਨੂੰ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ, ਤੀਜਾ ਡੰਗ ਆ ਇਹਨੂੰ, ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਵਾ।
ਠੀਕ ਹੈ। ਹੂੰ ਠੀਕ ਹੈ। ਦੁੱਧ ਹੁਣ
ਇਹ ਵੀ ਘੱਟ ਤੋਂ ਘੱਟ ਜੇ ਲਾਈਏ ਜਗਜੀਤ ਵੀਰੇ, ਅੱਜ ਤਾਂ ਨਹੀਂ ਮੈਂ ਕਹਿ ਸਕਦਾ, ਜਦੋਂ ਨੂੰ ਇੱਕ ਮਹੀਨਾ ਪ੍ਰੋਪਰ ਹੋਣਾ, ਇਹਨੇ ਆਪਦੀ ਭਲਾਂ ਲਾ ਕੇ ਅਡਰ ਸ਼ੇਪ ਚ ਆਇਆ, ਬਣਾਵਟ ਚ ਆਇਆ।
ਹੂੰ
ਨਾਰਮਲ ਬੰਦਾ ਜਿਹੜਾ ਬੰਦਾ ਕਹਿੰਦਾ ਮੈਂ ਚੋਣਾ ਵਾ, ਤੀਹ ਕਿਲੋ ਤੋਂ ਪਲੱਸ ਦੁੱਧ ਇਹਦਾ ਆਰਾਮਦਾਰੀ ਦਾ ਲੈ ਸਕਦਾ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਦੋ ਲੱਖ ਪੰਜ ਹਜ਼ਾਰ ਰੁਪਈਆ ਵੀਰੇ ਇਹਦਾ ਰੇਟ ਆ ਵੱਛੀ ਦਾ।
ਠੀਕ ਹੈ, ਖੋਲ ਨਹੀਂ ਬਾਈ ਨੂੰ। ਸੋ ਦੋਸਤੋ ਦੋ ਲੱਖ ਤੇ ਪੰਜ ਹਜ਼ਾਰ, ਪਹਿਲਣ ਵੈੜ, ਚੌਕ ਵਾਲਾ ਇੱਕ ਦੰਦ ਚੱਕਿਆ।
ਤੋਰ ਦੇ ਪੁੱਤਰ, ਆਜੋ ਆਪਾਂ ਵੀਰੇ ਦੰਦ ਵੀ ਮੈਂਸ਼ਨ ਕਰੀ ਦਿੰਦੇ।
ਸਹੀ। ਸੋ ਸੂਈ ਹਜੇ ਦੋਸਤੋ ਤਿੰਨ ਦਿਨ ਹੀ ਹੋਏ ਆ ਇਹਨੂੰ, ਸੋ ਤਾਜੀ ਬਿਲਕੁਲ ਸੂਈ ਹੈ, ਇਹ ਤੁਸੀਂ ਦੇਖ ਸਕਦੇ ਹੋ, ਚਾਰ ਦੰਦ ਵੈੜ। ਘੁਮਾ ਦੇ ਬਾਈ।
ਪੁੱਤ ਇਹਨੂੰ ਕੱਚੇ ਦਾ ਕੱਚੇ ਥਾਂ ਨੂੰ ਹੀ ਤੋਰੀ, ਪੱਕੇ ਤਿਲਕ ਨਾ ਜਾਣ ਬੱਚੇ ਨੂੰ। ਚੱਲ ਲੈ ਚੱਲ। ਦੇਖੋ ਬਾਈ ਜੀ,
ਥਣ ਸੋਹਣੇ ਆ ਦੋਸਤੋ, ਥਣਾਂ 'ਚ ਬਿੱਥੀ ਚੰਗੀ ਹੈ, ਨਰੋਆ ਥਣ ਇਸ ਵੈੜ ਦੇ ਲੱਗਾ। ਦੋ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਹੈ। ਹਵਾਨਾ ਕਾਫੀ ਚੰਗਾ ਦਿੰਦਾ, ਅੱਗੋਂ ਪਿੱਛੋਂ ਫਿਟਿੰਗ ਵਾਲਾ ਹਵਾਨਾ ਹੈ। ਮੋੜ ਲਾ ਬਾਈ, ਭਲੂਣ ਹਵਾਨੇ ਤੇ ਹੈਗੀ ਹੈ ਜੇ, ਜਦੋਂ ਇਹ ਭਲੂਣ ਲੱਥੂਗੀ ਫਿਰ ਜ਼ਿਆਦਾ ਸੋਹਣੀ ਇਹਨੇ ਨਿਖਰਨਾ। ਤੋ ਹਜੇ ਕਿਉਂਕਿ ਹਵਾਨਾ ਪੱਟਾਂ ਦੇ ਸੰਨ 'ਚ ਹੀ ਹੈ ਤੇ ਕਾਫੀ ਚੌੜਾ।
ਐਂ ਤੋਂ ਹਵਾਨਾ ਤਾਂ ਵੀਰੇ ਦੇਖਣ ਲਾਇਕ ਹੋਊਗਾ। ਚੜਾਈ ਦੇਖੋ ਚੱਡੇ ਦੀ ਕਿੰਨੀ ਆ। ਜਦੋਂ ਭਲਾਂ ਲਾ ਕੇ ਇਹਨੇ ਆਪਦੇ ਸਹੀ ਪੀਕ ਪੁਆਇੰਟ ਤੇ ਆਉਣਾ ਨਾ ਜਗਜੀਤ ਵੀਰੇ, ਇੱਕ ਮੀ ਚਾਲੀ ਦਿਨ ਹੋ ਗਏ ਪਹਿਲਣ ਵੱਛੀ ਨੂੰ ਸੂਈ ਨੂੰ, ਉਦੋਂ ਫਿਰ ਇਹਨੇ ਬਣਨਾ ਵਾ।
ਹੂੰ ਸਹੀ ਹੈ। ਘੁਮਾ ਬਾਈ।
ਹੁਣ ਤਾਂ ਇਹ ਕਿਸੇ ਦੇ ਘਰੋਂ ਆਈ, ਉਹਨਾਂ ਦੀ ਫੀਡ ਕਿੱਦਾਂ ਦੀ ਆ, ਆਪਣੀ ਕਿੱਦਾਂ ਦੀ ਆ, ਜਿਹੜੀ ਅੱਗੇ ਜਾਣੀ ਆ ਉਹਨੇ ਵੀ ਫੀਡ ਚੇਂਜ ਕਰਨੀ ਆ।
ਹੂੰ ਸਹੀ ਹੈ।
ਫਿਰ ਜਦੋਂ ਇੱਕ ਥਾਂ ਤੇ ਜਾ ਕੇ ਵੀਹ ਪੱਚੀ ਦਿਨ ਹੋ ਗਏ, ਫੀਡ ਇਹਦੇ ਫਿੱਟ ਬਹਿ ਗਈ, ਫਿਰ ਇਹਨੇ ਆਪਦੀ ਸਹੀ ਨਿਖਾਰ ਕੱਢ ਕੇ ਲਿਆਉਣਾ।
ਹੂੰ ਸਹੀ। ਉਧਰ ਲੈ ਜੀ ਬਾਈ ਸਿੱਧੇ।
ਐਨ ਤੋਰ ਦੇ ਪੁੱਤ,
ਸੋ ਫਿਰ ਥੋੜਾ ਤੋਰਦੇ ਹਾਂ ਦੋਸਤੋ ਵੈੜ ਦਾ, ਕਿਉਂਕਿ ਇਹਦੇ ਹਵਾਨੇ ਦੀ ਬਣਾਵਟ ਇਦਾਂ ਦੀ ਹੈ ਵੀ ਇਹ ਤੁਰਦੀ ਤੋਂ ਹੀ ਜ਼ਿਆਦਾ ਵਧੀਆ ਦਿਸਣਾ ਹੁੰਦਾ ਜਿਹੜਾ ਫਿਟਿੰਗ ਵਾਲਾ ਹਵਾਨਾ ਹੋਵੇ। ਖਾਸ ਕਰਕੇ ਥੱਲੋਂ ਲੱਤਾਂ ਦੀ ਚੌੜਾਈ ਨੋਟ ਕਰ ਲਿਆ ਕਰੋ, ਇਹ ਪਸ਼ੂ ਤਾਂ ਹੀ ਖੋਲ ਕੇ ਰੱਖਦਾ ਕੋਈ ਪੱਟਾਂ ਦੇ ਸੰਨ ਚ ਹਵਾਨਾ ਇੰਨਾ ਕੁ ਟਾਈਟ ਹੈ ਵੀ ਸਾਈਡ ਨੂੰ ਲੱਤਾਂ ਖੋਲ ਕੇ ਰੱਖਣੀਆਂ ਪੈਣਗੀਆਂ, ਸਪੇਸ ਨਹੀਂ ਬਚਦੀ ਲੱਤਾਂ ਨੇੜੇ ਰੱਖਣ ਦੀ।
ਚੱਲ ਬਈ,
ਹਾਈਟ ਚੰਗੀ ਹੈ ਦੋਸਤੋ, ਲੰਬਾਈ ਚੰਗੀ ਹੈ। ਲੈ ਚੱਲ ਬਾਈ ਬੰਨ ਦੇ ਇਹਨੂੰ। ਸੋ ਇਹ ਦੋ ਨੰਬਰ ਤੇ ਦੋਸਤੋ ਤੁਹਾਨੂੰ ਵਿਖਾ ਰਹੇ ਹਾਂ, ਦੋ ਲੱਖ ਤੇ ਪੰਜ ਹਜ਼ਾਰ ਹੀ ਇਹਦਾ ਰੇਟ ਹੈ। ਸੋ ਇੱਕ ਗੱਭਣ ਹੈ, ਇੱਕ ਸੂਈ ਸਵਾਈ ਹੈ, ਸੇਮ ਰੇਟ ਹੈ, ਤੁਸੀਂ ਜਿਹੜੀ ਮਰਜ਼ੀ ਖਰੀਦ ਲਿਓ।
ਹੌਲੀ ਹੌਲੀ ਹੌਲੀ।
ਇਸ ਤੋਂ ਬਾਅਦ ਚ ਦੋ ਹੋਰ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੇ ਆ, ਫਿਰ ਆਪਾਂ ਦੋ ਜਰਸੀ ਵੱਛੀਆਂ ਤੁਹਾਨੂੰ ਦਿਖਾਵਾਂਗੇ। ਤਿੰਨ ਨੰਬਰ ਤੇ ਜਿਹੜੀ ਵੈੜ ਆ ਕਾਲੇ ਬਾਈ।
ਜਗਜੀਤ ਵੀਰੇ, ਇਹ ਵੱਛੀ ਕੱਲ ਦੀ ਸੂਈ ਵੀ ਆ, ਕੱਲ ਇਹ ਲਈਆਂ, ਸਾਰੀ ਤਿੱਪ ਤਿੱਪ ਸਾਫ ਆ।
ਹੂੰ ਹੂੰ
ਇਹਨੇ ਵੱਛੀ ਨੂੰ ਜਨਮ ਦਿੱਤਾ, ਇਹ ਦੁੱਗ ਦੇ ਦੰਦ ਕੱਢਦੀ ਹੈ ਬਾਈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ ਜੀ।
ਇੱਕ ਪੈਂਤੀ ਦੀ ਦੋਸਤੋ, ਦੋ ਦੰਦ ਵੱਛੀ, ਇਹ ਮੇਰੇ ਖਿਆਲ ਚੌਕ ਵਾਲਾ ਚੱਕਣਾ ਸ਼ੁਰੂ।
ਲੱਗਦਾ ਚਾਗੀ ਚੱਕਣੇ ਇਧਰੋਂ ਬਾਈ।
ਸਹੀ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ। ਤੋਰਦੀ ਬਾਈ, ਹਵਾਨਾ ਇਹਦਾ ਫਿਟਿੰਗ ਵਾਲਾ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੈੜ
ਹਜੇ ਬਾਈ ਦੇ ਟਾਈਮ ਵੀ ਕੁਛ ਨਹੀਂ ਹੋਇਆ, ਮੇਰੇ ਹਿਸਾਬ ਨਾਲ ਦਸ ਕੁ ਵਜੇ ਆ, ਸਵੇਰਿਓਂ ਇਹਨਾਂ ਦੀ ਪੰਜ ਵਜੇ ਦੀ ਚੁਆਈ ਆ।
ਦਸ। ਠੀਕ ਹੈ। ਸੋ ਸੋਹਣਾ ਢਾਂਚਾ ਦੱਸੋ ਵੱਛੀ ਦਾ, ਪਹਿਲਣ ਵੈੜ ਆ ਜਿਹਨੇ ਖਰੀਦਣੀ।
ਪ੍ਰਾਈਸ ਵੀ ਬਾਈ ਜੈਨੂਅਲ ਆ, ਮੈਂ ਇਕੱਲਾ ਨਾ ਇੱਕੋ ਚਾਸੇ ਆ ਵੀ ਮਾਲ ਵੇਚ ਕੇ ਨਾ ਫ੍ਰੀ ਹੋਣਾ ਵਾ।
ਹੂੰ ਸਹੀ ਹੈ।
ਤੇ ਆ ਮਾਰਕੀਟ 'ਚ ਵੱਛੀ ਪੰਜ ਸੱਤ ਦਿਨ ਸਾਂਭ ਕੇ ਜਦੋਂ ਨੂੰ ਇਹਨੇ ਆਪਦਾ ਪੀਕ ਫੜਨਾ ਵਾ, ਡੇਢ ਲੱਖ ਰੁਪਏ ਤੋਂ ਪਲੱਸ ਦਾ ਮਾਲ ਆ।
ਹੂੰ ਸਹੀ ਹੈ। ਸੋ ਚੰਗਾ ਢਾਂਚਾ, ਹਵਾਨਾ ਸੋਹਣਾ ਹੈ, ਵੱਛੀ ਇਹਦੇ ਨਾਲ।
ਦੋ ਜਾਨਵਰ ਆ, ਵੱਛੀ ਇਹਦੀ ਪਿੰਜਰੇ 'ਚ ਬੈਠੀ ਆ ਵੀਰੇ।
ਠੀਕ ਹੈ, ਇਹ ਵੱਛੀ ਹੈ ਦੱਸੋ ਇਹਦੀ।
ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਚ ਸੋਹਣੀ ਵੈੜ ਤੁਹਾਨੂੰ ਮਿਲ ਜੂਗੀ। ਪਹਿਲਾ ਸੂਆ ਸੂਈ ਵੀ ਹੈ, ਸੋਹਣਾ ਦੁੱਧ ਪਾਉਣਾ ਦੋਸਤੋ ਇਹਨੇ, ਢਾਂਚਾ ਚੰਗਾ ਹੈ। ਇਸ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਸੂਈ ਸਵਾਈ ਦਿਖਾ ਕੇ ਫਿਰ ਦੋ ਜਰਸੀ ਵੱਛੀਆਂ ਦਿਖਾਊਂਗਾ। ਜਿਹੜੀ ਬਾਈ ਇਦੋਂ ਅੱਗੇ ਚਾਰ ਨੰਬਰ ਤੇ।
ਜਗਜੀਤ ਵੀਰੇ, ਘਰੇਲੂ ਗਾਂ, ਪੰਜ ਕੁ ਦਿਨ ਹੋਏ ਆ ਸੂਈ ਨੂੰ।
ਹੂੰ
ਜਿਹੜੇ ਭਰਾਵਾਂ ਦੇ ਮੰਨ ਕੇ ਚੱਲੋ ਗਾਂ ਵੀ ਆਪਣੀ ਨਹੀਂ, ਆਪਣੇ ਕੋਲੇ ਵਿਕਣੀ ਆਈ ਵੀ ਆ।
ਹਾਂ, ਠੀਕ ਹੈ,
ਤੇ ਮਾਲਕ ਸੋਲਾਂ ਕਿਲੋ ਦੱਸਦਾ, ਕੀ ਦਿੱਤਾ ਇਹਨੇ, ਬੱਚਾ ਕਿ ਵੱਛੀ?
ਸ਼ਾਇਦ ਵੱਛਾ ਹੈ। ਹੂੰ
ਉਹ ਸੋਲਾਂ ਕਿਲੋ ਦੱਸਦਾ, ਜਾਣੀ ਆਪਣੇ ਕੋਲੋਂ ਬੰਦਾ ਚੌਦਾਂ ਕਿਲੋ ਮੰਨ ਲਏ, ਅੱਜ ਆਈ ਆ।
ਹੂੰ
ਜੈਨੂਅਲ ਪ੍ਰਾਈਸ ਪਝੱਤਰ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ। ਹੱਥੀ ਚਵਾਈ, ਬਹਿ ਕੇ ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਚੋ ਲੈਣ, ਠੰਡੀ ਮਿੱਠੀ, ਥਣ ਹੱਥ ਦੀ ਚਵਾਈ ਵਾਲਾ, ਜਾਣੀ ਲਾਂਭਾ ਨਹੀਂ ਆਉਂਦਾ ਵਾ।
ਠੀਕ ਠੀਕ ਹੈ, ਤੋਰੀ ਬਾਈ। ਸੋ ਦੋਸਤੋ ਪਝੱਤਰ ਹਜ਼ਾਰ ਦੀ, ਮਾਲਕ ਦੇ ਦੱਸਣ ਮੁਤਾਬਕ ਸੋਲਾਂ ਕਿਲੋ ਦੁੱਧ ਆ।
ਤੋਰ ਦੇ ਪਰ।
ਬਾਈ ਕਹਿੰਦਾ ਵੀ ਕਈ ਉਹਨਾਂ ਪਸ਼ੂ ਉਪਰਾ ਮੰਨ ਕੇ ਦਿਹਾੜੀ ਡੰਗ ਦੁੱਧ ਘਟ ਜਾਂਦਾ, ਤਾਂ ਤੁਸੀਂ ਚੌਦਾਂ ਕਿਲੋ ਦੁੱਧ ਮੰਨ ਕੇ ਖਰੀਦਿਓ ਤੇ ਪਝੱਤਰ ਹਜ਼ਾਰ ਇਹਦਾ ਰੇਟ ਹੈ।
ਤੇ ਜੇ ਦੋ ਦਿਨ ਆਪਣੇ ਘਰੇ ਰਹਿ ਗਈ ਚਾਰ ਨਾ ਵੇਚੀ,
ਹੂੰ ਹੂੰ ਤਾਂ ਫਿਰ ਇਹਨੇ ਦੋਸਤੋ ਸੇਵਾ ਨਾਲ ਦੁੱਧ ਹੋਊ।
ਵੀਹ ਕਿਲੋ ਦੁੱਧ ਆਪਾਂ ਫਿਰ ਚਵਾ ਕੇ ਵੀ ਦੇ ਦਾਂਗੇ ਬਾਈ।
ਠੀਕ ਹੈ, ਅੰਦਰ ਅੰਦਰ ਹੀ ਘੁਮਾ ਦੇ ਬਈ, ਉਧਰ ਨੂੰ ਲੈ ਜੀ। ਸੋ ਇਹ ਦੋਸਤੋ ਤਾਜੀ ਸੂਈ ਹੈ, ਥੋੜੇ ਦਿਨਾਂ ਦੀ ਸੂਈ, ਪਝੱਤਰ ਹਜ਼ਾਰ ਦੇ ਭਾਅ ਵਾਲੀ ਗਾਂ ਜਿਹਨੂੰ ਜੱਚੇ।
ਹੁਣੀ ਆਈ ਆ ਬਾਈ ਇਹ, ਬੰਦਾ ਉਹ ਗੱਲ ਨੂੰ ਧਿਆਨ 'ਚ ਰੱਖੇ, ਸਵੇਰੇ ਉਹ ਕਹਿੰਦਾ ਛੇ ਵਜੇ ਮੈਂ ਚੋਈ ਆ।
ਠੀਕ ਹੈ, ਓਕੇ। ਸੋ ਇਹ ਦੋਸਤੋ ਸੂਈਆਂ ਸਵਾਈਆਂ ਗਾਵਾਂ ਸੀਗੀਆਂ ਤੇ ਦੋ ਬੱਚੇ ਆ ਜਰਸੀ ਨਸਲ ਦੇ ਜਿਹੜੇ ਤੁਹਾਨੂੰ ਦਿਖਾਉਣੇ ਇਸ ਵੀਡੀਓ 'ਚ। ਕਾਲੇ ਬਾਈ, ਇਹ ਬੱਚੇ ਇਹਦੀ ਤਾਂ ਕਟਿੰਗ ਕੁਟਿੰਗ ਕੀਤੀ ਹੈ ਲੱਗਦਾ, ਮੇਲੇ ਮੂਲੇ ਪਾਈ।
ਇਹ ਪਾਈ ਵੀ ਸੀ ਬਾਈ, ਫਿਰ ਆਪਾਂ ਇਹਦਾ ਨੰਬਰ ਜਿਹੜਾ ਚੌਥਾ ਪੰਜਵਾਂ ਨੂੰ ਗਿਣਦੇ ਨਹੀਂ।
ਸਹੀ ਹੈ, ਠੀਕ
ਤੇ ਮੰਨ ਕੇ ਚੱਲੋ ਇਹਦੀ ਉਮਰ ਹੋਊਗੀ ਵੀਰੇ ਅੱਜ ਅੱਠ ਮਹੀਨਿਆਂ ਦੀ, ਸਾਰੀ ਇਹਦੇ ਸੀਮਨ ਦੀ ਡਿਟੇਲ ਮਿਲ ਜੂ।
ਠੀਕ ਹੈ। ਹੂੰ
ਮੈਂ ਬਾਹਲਾ ਨਹੀਂ ਕਹਿੰਦਾ ਜਗਜੀਤ ਵੀਰੇ, ਉਦਾਂ ਦੀ ਜਰਸੀ ਨਿਕਲੂ ਜਿਹੜੀ ਪਹਿਲਣ ਤੀਹ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ।
ਠੀਕ ਹੈ। ਅੱਛਾ,
ਜੇ ਬੰਦੇ ਵਧੀਆ ਥਾਂ ਤੇ ਇਹਦੀ ਮੈਨੇਜਮੈਂਟ ਚਲੀ ਜਾਵੇ ਨਾ, ਚੰਗੇ ਥਾਂ ਚਲੀ ਜਾਵੇ, ਤਾਂ ਇਹ ਬੰਦਾ ਆਪਾਂ ਨੂੰ ਆਪਣੇ ਨਾਲ ਅਟੈਚ ਵੀ ਰਵੇ, ਤੇ ਜਿੱਦੇ ਤਿਆਰ ਹੋਈ ਫਿਰ ਇਹ ਦੱਸੂਗੀ ਵੀ ਮੇਰੇ ਕੋਲ ਵੀ ਹੈਗਾ ਡਾਂਸ।
ਹੂੰ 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 ਸਹੀ ਹੈ।
ਦੇਖੋ ਤੁਸੀਂ ਜਿਹੜੇ ਜਿਹੜੀਆਂ ਇਹਨੂੰ ਮੇਨ ਚੀਜ਼ਾਂ ਲੱਗੀਆਂ ਨਾ, ਕੁਛ ਚੀਜ਼ਾਂ ਦੀ ਇਹਨੂੰ ਘਾਟ ਆ, ਨਹੀਂ ਇਹ ਜ਼ਿਆਦਾ ਚੰਗਾ ਜਾਨਵਰ ਸੀ।
ਹੂੰ ਹੂੰ
ਇਹ ਬੰਨਣ ਦੇ ਕਾਰਨ ਥੋੜ੍ਹੀਆਂ ਜਿਹੀਆਂ ਲੱਤਾਂ ਕਮਜ਼ੋਰ ਆ।
ਠੀਕ ਹੈ।
ਜੇ ਇਹਨੂੰ ਉਹੀ ਜਗ੍ਹਾ ਤੇ ਪ੍ਰੋਪਰ ਮੈਨੇਜਮੈਂਟ ਮਿਲੇ ਤੇ ਹੁਣ ਤੋਂ ਮੰਨ ਕੇ ਚੱਲ ਗਏ ਵੀ ਆਪਾਂ ਇਹਨੂੰ ਬੰਦਾ ਸਾਂਭ ਲੇ, ਫਿਰ ਇਹ 'ਚ ਕਿਤੇ ਹੱਥ ਨਹੀਂ ਧਰਾਉਂਦੀ।
ਹੂੰ ਹੂੰ
ਰੈਫਸ ਦੇਖੋ ਇਹਦੀਆਂ, ਪੇਟੇ ਦਾ ਸਾਈਜ਼, ਟੌਪ ਲਾਈਨ, ਪਿੱਠ ਪੁੜਾ, ਬਣਾਵਟ ਆ ਜਾਣੀ, ਮੰਨ ਕੇ ਚੱਲੋ ਬਹੁਤ ਸੋਹਣੀ ਬਣ ਜਾਣੀ ਆ।
ਹੂੰ ਕੀ ਰੇਟ ਰਹੂਗਾ ਇਹਦਾ?
ਜਗਜੀਤ ਵੀਰੇ, ਇਹਦਾ ਅੱਜ ਦਾ ਰੇਟ ਮੁੱਲ ਜਿਹੜਾ ਮਰਜ਼ੀ ਕਰ ਲਈਏ, ਪੈਂਹਠ ਹਜ਼ਾਰ ਰੁਪਏ ਦਾ ਬੱਚਾ ਦੇ ਦਾਂਗੇ।
ਸੋ ਸੋ ਜਰਸੀ ਨਸਲ, ਵੱਛੀ ਛੋਟੀ ਉਮਰ ਦੀ ਹੈ, ਕਟਿੰਗ ਇਹਦੀ ਕੀਤੀ ਵੀ ਹੈ ਕਿਉਂਕਿ ਮੇਲੇ ਤੇ ਬਾਈ ਨੇ ਪਾਈ ਸੀ।
ਹੁਣ ਤੁਸੀਂ ਤੁਰਦੀ ਦੇ ਡਿਜ਼ਾਈਨ ਵੇਖਿਓ, ਚਾਰੇ ਥਣ, ਕੋਈ ਸ਼ਾਕ ਨਹੀਂ, ਕੁਛ ਹੋਰ ਨਹੀਂ।
ਸਹੀ ਹੈ, ਸੋਹਣੇ ਥਣ ਦੱਸੋ।
ਉਹ ਤਾਂ ਸਿੱਧੇ ਪਾਸੇ ਦੀ ਵਾੜੀ ਦੀ ਹੁੰਦੀ।
ਸੋ ਇਹ ਜਰਸੀ ਨਸਲ ਦੀ ਵੱਛੀ ਹੈ। ਅਜੇ ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ ਤੇ ਸੁਬਾਹ ਨਵਾਤੀਆਂ। ਇੱਧਰ ਨੂੰ ਲੈ ਜੀ ਬਾਈ।
ਇਹ ਗਿੱਲੀਆਂ ਹੋਣ ਕਾਰਨ ਥੋੜ੍ਹੀਆਂ ਜਿਹੀਆਂ ਰੰਗ ਘੱਟ ਉਵੇਂ ਜੱਚਦੇ ਆ।
ਹੂੰ
ਧੌਣ ਦੀ ਲੰਬਾਈ ਵੇਖਿਓ ਤੁਸੀਂ, ਟੌਪ ਲਾਈਨ ਜਿਹੜੀਆਂ ਚੀਜ਼ਾਂ।
ਸਹੀ ਹੈ। ਬਾਕੀ ਥੱਲੋਂ ਬਹੁਤ ਸੋਹਣੀ ਹੈ ਦੱਸੋ, ਜਿੰਨਾ ਢਾਂਚਾ ਸੋਹਣਾ ਉਨੀ ਥਣਾਂ ਵੱਲੋਂ ਵੀ ਸਾਫ਼ ਸੁਥਰੀ ਹੈ। ਇੱਕ ਹੋਰ ਵੱਛੀ ਤੁਹਾਨੂੰ ਦਿਖਾ ਦਿੰਦੇ ਹਾਂ ਜਰਸੀ ਨਸਲ ਦੀ, ਇਹ ਵੀ for sale ਹੈ।
ਜਿਹੜੀ ਲਾਸਟ ਉੱਤੇ ਵੱਛੀ ਦਿਖਾਉਣੀ ਬਈ।
ਜਗਜੀਤ ਵੀਰੇ ਦੀ ਉਮਰ ਸਾਢੇ ਚਾਰ ਮਹੀਨਿਆਂ ਦੀ ਆ ਜਿਹੜੀ ਆਪਾਂ ਨੂੰ ਦੱਸੀ ਆ।
ਠੀਕ ਹੈ। ਹੂੰ
ਇਹਦੀ ਹੁਣ ਤੁਸੀਂ ਬਿਊਟੀ ਸ਼ਕੀਨੀ ਜਾਣੀ ਇਹਦੇ ਨਹੀਂ ਹਜੇ ਮਸ਼ੀਨ ਮਸ਼ੂਨ ਲਾਈ ਵੀ, ਤੇ ਜੇ ਕਿਤੇ ਵਧੀਆ ਥਾਂ ਚਲੀਆਂ ਜਾਣ, ਬਸ ਇਹਨਾਂ ਦੀ ਪ੍ਰੋਪਰ ਮੈਨੇਜਮੈਂਟ ਹੋ ਜੇ, ਫਿਰ ਇਹਨਾਂ ਦਾ ਐਂ ਮੰਨ ਕੇ ਚੱਲੋ ਬਹੁਤ ਜ਼ਿਆਦਾ ਵਧੀਆ ਜਾਨਵਰ ਬਣ ਜਾਣਗੇ।
ਹੂੰ ਹਾਂ ਠੀਕ ਹੈ, ਇਹਦਾ ਰੇਟ ਕੀ ਰਹਿਣਾ ਕੱਲ?
ਇਹ ਬਈ ਜੇ ਦਵਾਂ ਪੰਤਾਲੀ ਹਜ਼ਾਰ ਰੁਪਏ ਦਾ ਬੱਚਾ।
ਸੋ ਇਹ ਪੰਤਾਲੀ ਦੀ ਦੋਸਤੋ ਮਿਲ ਜੂ।
ਪੁੱਤ ਇੱਧਰ ਨੂੰ ਕੱਢ ਕੇ ਵਿਖਾ,
ਤੋਰੀ। ਸੋ ਛੋਟੀ ਉਮਰ ਦਾ ਬੱਚਾ ਦੋਸਤੋ, ਨਸਲ ਜਰਸੀ।
ਕੁਆਲਿਟੀ ਚੈੱਕ ਕਰੋ ਵੱਡੇ ਵੀਰੇ, ਲਾ ਫੇਸ ਤੋਂ। ਬਸ ਇੱਕ ਦੋ ਕਮੀਆਂ ਥੋੜੀਆਂ ਜਿਹੀਆਂ ਬੰਨਣ ਕਾਰਨ ਲੱਤਾਂ 'ਚ ਬਣ ਜਾਂਦੀਆਂ, ਕਮਜ਼ੋਰੀ ਜਿਹੜੀ ਮਹਿਸੂਸ ਹੁੰਦੀ ਉਹੀ ਇਹਨਾਂ ਨੂੰ ਖੁੱਲਾ ਮਾੜਾ ਜਿਹਾ ਥਾਂ ਹੋਵੇ, ਵਧੀਆ ਫੀਡ ਪੈਂਦੀ ਹੋਵੇ।
ਹੂੰ ਬਸ ਇੱਥੋਂ ਹੀ ਘੁਮਾ ਦੇ ਬਾਈ ਵਾਪਸ। ਸੋ ਅੱਜ ਦੀ ਇਸ ਵੀਡੀਓ ਦੇ ਇਹ ਨਗ ਟੋਟਲ ਤੁਹਾਨੂੰ ਜਿਹੜੇ ਦਿਖਾਏ ਆ ਦੋਸਤੋ ਛੇ ਆ।
ਐ ਨੂੰ ਕਰਕੇ ਪੁੱਤ ਫੇਸ ਦਿਖਾ।
ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਦੋ ਜਰਸੀ ਨਸਲ ਦੀਆਂ ਵੱਛੀਆਂ, ਬਰੀਡ ਕੁਆਲਿਟੀ ਚੰਗੀ ਹੈ ਦੋਸਤੋ, ਰੇਟ ਵੀਡੀਓ 'ਚ ਦੱਸਦੇ ਆ। ਛੋਟੀ ਉਮਰ ਦੇ ਬੱਚੇ ਆ, ਚੰਗੀਆਂ ਸੰਭਾਲ ਲਓਗੇ ਤੇ ਸੋਹਣੀਆਂ ਗਾਵਾਂ ਬਣਨਗੀਆਂ। ਬਾਕੀ ਤੁਸੀਂ ਖਰੀਦਣ ਲੱਗਿਆਂ ਆਪਦੀ ਮਰਜ਼ੀ ਦੇਖਿਓ ਤੇ ਆਪਦੀ ਪਸੰਦ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।